ਵੇਖ ਦੜੰਗੇ ਨੀ ਲੰਬੜਾਂ ਦੀ ਬੰਤੋ ਲਾਉਂਦੀ, ਵੇਖ ਦੜੰਗੇ ਨੀ ਲੰਬੜਾਂ ਦੀ ਬੰਤੋ।
ਮਾਂ ਦਾ ਬੁਲਾਇਆ ਮੁੰਡਾ ਹਾਂਜੀ ਹਾਂਜੀ ਬੋਲਦਾ।
ਮਾਂ ਦਾ ਬੁਲਾਇਆ ਮੁੰਡਾ ਹਾਂਜੀ ਹਾਂਜੀ ਬੋਲਦਾ।
ਮੇਰਿਆਂ ਬੁਲਾਇਆ ਪੈਂਦਾ ਭੱਜ ਕੇ ਨੀ।
ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਸੱਦ ਕੇ ਨੀ। ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਸੱਦ ਕੇ ਨੀ। ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਸੱਦ ਕੇ ਨੀ। ਮੈਂ ਵੀ ਕੁੱਟਿਆ ਸੰਦੂਖਾਂ ਓਹਲੇ ਸੱਦ ਕੇ ਨੀ।
ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ।
ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਪੈਣਗੀ। ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ। ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ। ਤੁਹਾਡਾ ਮਾਂ ਪੁੱਤਾਂ ਦਾ ਏਕਾ ਵੇ ਮੈਂ ਕੱਲੀ ਦੈਂਗੜੀ।
ਤੇਰੀ ਮੇਰੀ ਹੋ ਗਈ ਲੜਾਈ, ਹੁਣ ਨਾ ਲੋੜ ਦਲੀਲਾਂ ਦੀ।
ਤੇਰੀ ਮੇਰੀ ਹੋ ਗਈ ਲੜਾਈ, ਹੁਣ ਨਾ ਲੋੜ ਦਲੀਲਾਂ ਦੀ।
ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ।
ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ।
ਤੇਲੇ ਦੀ ਮੈਂ ਰੂੰ ਪੰਜਾਈ, ਤੇਲੇ ਦੀ ਮੈਂ ਰੂੰ ਪੰਜਾਈ, ਉਹ ਵੀ ਚੜ੍ਹ ਗਈ ਛੱਤੇ। ਵੇਖੋ ਨੀ ਮੇਰੇ ਹਾਣ ਦੀ, ਉਹ ਮੇਰਾ ਜੇਠ ਪੂਣੀਆਂ ਕੱਤੇ।
ਵੇਖੋ ਨੀ ਮੇਰੇ ਹਾਣ ਦੀ, ਉਹ ਮੇਰਾ ਜੇਠ ਪੂਣੀਆਂ ਕੱਤੇ। ਵੇਖੋ ਨੀ ਮੇਰੇ ਹਾਣ ਦੀ, ਉਹ ਮੇਰਾ ਜੇਠ ਪੂਣੀਆਂ ਕੱਤੇ। ਵੇਖੋ ਨੀ ਮੇਰੇ ਹਾਣ ਦੀ, ਉਹ ਮੇਰਾ ਜੇਠ ਪੂਣੀਆਂ ਕੱਤੇ।
ਮੈਂ ਅੱਲ੍ਹੜ ਜਿਹੀ ਮੁਟਿਆਰ, ਮੇਰੇ ਕੁੰਡਲਾਂ ਵਰਗੇ ਵਾਲ, ਕੁੜਤੀ ਪਾਈ ਐ ਸ਼ਨੀਲ ਦੀ।
ਖੜ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ। ਖੜ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ। ਖੜ ਕੇ ਵੇਖ ਸ਼ਕੀਨਾ ਟੌਰ ਗਿੱਧੇ ਵਿੱਚ ਹੀਰ ਦੀ।
ਤਾੜ ਤਾੜ ਚਰਖਾ ਤੇ ਤਾੜ ਤਾੜ ਲੁੱਡੀ।
ਤਾੜ ਤਾੜ ਚਰਖਾ ਤੇ ਤਾੜ ਤਾੜ ਗੁੱਡੀ।
ਪੈਂਦੀ ਆ ਤਰਿੰਜਣਾਂ ਚ ਸਖੀਆਂ ਦੀ ਲੁੱਡੀ, ਕੁੜੀਆਂ ਦੀ ਲੁੱਡੀ,
ਨੱਡੀਆਂ ਦੀ ਲੁੱਡੀ। ਆ, ਆ, ਪੈਂਦੀ ਆ ਤਰਿੰਜਣਾਂ ਚ ਸਖੀਆਂ ਦੀ ਲੁੱਡੀ। ਪੈਂਦੀ ਆ ਤਰਿੰਜਣਾਂ ਚ ਸਖੀਆਂ ਦੀ ਲੁੱਡੀ। ਪੈਂਦੀ ਆ ਤਰਿੰਜਣਾਂ ਚ ਸਖੀਆਂ ਦੀ ਲੁੱਡੀ। ਪੈਂਦੀ ਆ ਤਰਿੰਜਣਾਂ ਚ ਸਖੀਆਂ ਦੀ ਲੁੱਡੀ।
ਭੂਆ ਪਾਈ ਫਿਰੇ ਪਵਾੜਾ, ਕਹਿੰਦੀ ਕੋਡੀ ਵੇਖਣ ਜਾਣਾ, ਮੇਰਾ ਕੋਡੀ ਬਿਨਾਂ ਨੀ ਸਰਦਾ, ਤੁਹਾਡਾ ਫੁੱਫੜ ਮੇਰੇ ਨਾਲ ਲੜਦਾ।
ਵੇਖ ਤਾਰੀਏ ਕੋਡੀ ਪੈਂਦੀ ਏ ਗਿੱਧੇ ਵਿੱਚ। ਕੋਡੀ, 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 ਕੋਡੀ। ਵੇਖ ਤਾਰੀਏ ਕੋਡੀ ਪੈਂਦੀ ਏ ਗਿੱਧੇ ਵਿੱਚ। ਵੇਖ ਤਾਰੀਏ ਕੋਡੀ ਪੈਂਦੀ ਏ ਗਿੱਧੇ ਵਿੱਚ। ਵੇਖ ਤਾਰੀਏ ਕੋਡੀ ਪੈਂਦੀ ਏ ਗਿੱਧੇ ਵਿੱਚ।
ਨੀ ਛਿੰਦੀਏ ਵੇਖ ਨਰੰਜਣੀ ਨੱਚਦੀ ਨੂੰ।
ਨੀ ਛਿੰਦੀਏ ਵੇਖ ਨਰੰਜਣੀ ਨੱਚਦੀ ਨੂੰ।
ਲੱਪ ਲੱਪ ਡੰਡੀਆਂ, ਬੁੱਕ ਬੁੱਕ ਸੁਰਮਾ, ਬੋਚ ਬੋਚ ਪੱਬ ਚੱਕਦੀ ਨੂੰ।
ਨੀ ਛਿੰਦੀਏ ਵੇਖ ਨਰੰਜਣੀ ਨੱਚਦੀ ਨੂੰ। ਨੀ ਛਿੰਦੀਏ ਵੇਖ ਨਰੰਜਣੀ ਨੱਚਦੀ ਨੂੰ।
ਪੈਰਾਂ ਨੂੰ ਪਿੱਤਲ ਦੇ ਕੁੰਡੇ, ਸਿਰ ਤੇ ਚਾਦਰ ਓੜ੍ਹ ਕੇ।
ਪੈਰਾਂ ਨੂੰ ਪਿੱਤਲ ਦੇ ਕੁੰਡੇ, ਸਿਰ ਤੇ ਚਾਦਰ ਓੜ੍ਹ ਕੇ।
ਪੈਰਾਂ ਦੇ ਵਿੱਚ ਕੜਮੀ ਜੁੱਤੀ,
ਬੱਲੇ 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 ਬੱਲੇ। ਨੀ ਰੱਖਦੀ, ਨੀ ਰੱਖਦੀ, ਨੀ ਰੱਖਦੀ ਪੱਬ ਮਰੋੜ ਕੇ। ਪੈਰਾਂ ਦੇ ਵਿੱਚ ਕੜਮੀ ਜੁੱਤੀ ਰੱਖਦੀ ਪੱਬ ਮਰੋੜ ਕੇ। ਪੈਰਾਂ ਦੇ ਵਿੱਚ ਕੜਮੀ ਜੁੱਤੀ ਰੱਖਦੀ ਪੱਬ ਮਰੋੜ ਕੇ। ਪੈਰਾਂ ਦੇ ਵਿੱਚ ਕੜਮੀ ਜੁੱਤੀ ਰੱਖਦੀ ਪੱਬ ਮਰੋੜ ਕੇ।
ਸੁਣ ਤਰਖਾਣਾ ਚਰਖਾ ਬਣਾ ਦੇ।
ਸੁਣ ਤਰਖਾਣਾ ਚਰਖਾ ਬਣਾ ਦੇ।
ਪਿੱਤਲ ਦੇ ਦੋ ਕੋਕੇ ਲਾ ਦੇ, ਚਰਖਾ ਕਰੇ ਕੂੰ ਕੂੰ।
ਵੇ ਤੰਦ ਮੈਂ ਬਣ ਜਾ, ਪੂਣੀ ਬਣ ਜਾ ਤੂੰ। ਵੇ ਤੰਦ ਮੈਂ ਬਣ ਜਾ, ਪੂਣੀ ਬਣ ਜਾ ਤੂੰ। ਵੇ ਤੰਦ ਮੈਂ ਬਣ ਜਾ, ਪੂਣੀ ਬਣ ਜਾ ਤੂੰ। ਵੇ ਤੰਦ ਮੈਂ ਬਣ ਜਾ।
ਜੱਟ ਜਗੀਰੋ ਨੱਚਣ ਲੱਗੀ, ਜੱਟ ਜਗੀਰੋ ਨੱਚਣ ਲੱਗੀ, ਝੱਖੜ ਹਨੇਰੀ ਚੱਲੂ ਨੀ ਨੱਚਦੀ ਤੂੰ ਨਖਰੋ।
ਥਮ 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 ਥਮ, ਵੇੜਾ ਹੱਲੂ ਨੀ ਨੱਚਦੀ ਤੂੰ ਨਖਰੋ। ਥਮ ਥਮ ਵੇੜਾ ਹੱਲੂ ਨੀ ਨੱਚਦੀ ਤੂੰ ਨਖਰੋ। ਥਮ ਥਮ ਵੇੜਾ ਹੱਲੂ ਨੀ ਨੱਚਦੀ ਤੂੰ ਨਖਰੋ। ਥਮ ਥਮ ਵੇੜਾ ਹੱਲੂ।
ਕੰਨਾਂ ਨੂੰ ਚੰਨਣ ਸਿਆਂ ਚੁੰਮ ਕੇ ਕਰਾ ਦੇ।
ਕੰਨਾਂ ਨੂੰ ਚੰਨਣ ਸਿਆਂ ਚੁੰਮ ਕੇ ਕਰਾ ਦੇ।
ਨੱਕ ਵਿੱਚ ਸੱਤ ਰੰਗਾ ਲੌਂਗ ਪਵਾ ਦੇ।
ਨੱਕ ਵਿੱਚ ਸੱਤ ਰੰਗਾ ਲੌਂਗ ਪਵਾ ਦੇ।
ਗਲੀਓ ਗਲੀ ਲਿਸ਼ਕਾਊਂਗੀ, ਤੇਰੇ ਗੁਣ ਮੈਂ ਚੰਨਣ ਸਿਆਂ ਗਾਊਂਗੀ।
ਤੇਰੇ ਗੁਣ ਮੈਂ ਚੰਨਣ ਸਿਆਂ ਗਾਊਂਗੀ। ਤਿੱਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਸੋਚ ਕੇ ਕਰੀਂ। ਤਿੱਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਸੋਚ ਕੇ ਕਰੀਂ। ਤਿੱਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਸੋਚ ਕੇ ਕਰੀਂ।
ਨੀ ਬੰਬੂਕੇ ਵਾਂਗੂ ਮੱਚਦੀ, ਮੇਲਣ ਸਾਰਿਆਂ ਨੂੰ ਜੱਚਦੀ,
ਮੱਚਣ ਦਿਓ। ਜੱਚਣ ਦਿਓ।
ਕਹਿੰਦੀ ਸਾਰੀ ਰਾਤ ਨੱਚਣਾ, ਗਿੱਧਾ ਅੱਗ ਵਾਂਗੂ ਮੱਚਣਾ,
ਨੱਚਣ ਦਿਓ। ਮੱਚਣ ਦਿਓ। ਗਿੱਧਾ ਅੱਗ ਵਾਂਗੂ ਮੱਚਣਾ, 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 ਮੱਚਣ ਦਿਓ। ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਵਿਹੜੇ ਦੀਆਂ ਰੌਣਕਾਂ ਵਧਾ।
ਸਾਹਿਬ ਜੀ, ਛੁੱਟੀ 4 ਦਿਨਾਂ ਦੀ ਕਰਾਓ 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 ਸਾਹਿਬ ਜੀ।
ਲਓ ਜੀ, ਬੱਚਿਆਂ ਨੇ ਕਿਹਾ ਛੁੱਟੀ 4 ਦਿਨ ਦੀ ਕਰਾਓ। ਔਰ ਤੁਸੀਂ ਮਾਨ ਸਾਹਿਬ ਨੂੰ ਜਾਣਦੇ ਨਹੀਂ। ਸਾਰੇ ਹੀ ਟ੍ਰੇਨੀਜ਼ ਧਿਆਨ ਨਾਲ ਸੁਣੋ, ਤੁਹਾਡੀ ਪਰਫਾਰਮੈਂਸ ਤੇ ਖੁਸ਼ ਹੋ ਕੇ CM ਸਾਹਿਬ ਨੇ 5 ਦਿਨ ਦੀ ਛੁੱਟੀ ਅਨਾਉਂਸ ਕੀਤੀ ਹੈ। ਓ ਤਾੜੀਆਂ ਮਾਰ ਦਿਓ 5-7 ਮਿੰਟ ਤੱਕ।
ਇਸ ਗੱਲ ਤੇ ਜ਼ੋਰ ਦੀਆਂ ਜ਼ੋਰਦਾਰ ਤਾਲੀਆਂ ਬਣਦੀਆਂ ਨੇ। ਵਾਕਈ ਬਹੁਤ ਵੱਡਾ ਦਿਲ ਹੈ CM ਸਾਹਿਬ ਦਾ।
ਲਓ ਜੀ, ਹੁਣ PRTC training centre ਜਹਾਨ ਖੇਲਾਂ ਦੇ ਹੋਣਹਾਰ ਗੱਭਰੂ ਪੇਸ਼ ਕਰਨ ਜਾ ਰਹੇ ਨੇ ਪੰਜਾਬ ਦਾ ਪਾਰੰਪਰਿਕ ਲੋਕ ਨਾਚ ਭੰਗੜਾ, ਭੰਗੜਾ, ਭੰਗੜਾ। Incharge sub inspector Dablev Singh.
Hello, hello. Hello, hello. Hello, hello. Hello, hello. ਓ ਅਲਫ ਐਸ ਢੋਲ ਦੀ ਤਾਲ ਉੱਤੇ, ਸੁਣ ਧਰਤੀ ਦਾ ਤਿਲ ਤਿਲ ਨੱਚੇ। ਡਗੇ ਤੀਲੀ ਦਾ ਜਦ ਵੀ ਮੇਲ ਹੁੰਦਾ, ਕਿਤੇ ਪੱਬ ਨੱਚੇ, ਕਿਤੇ ਦਿਲ ਨੱਚੇ। ਓ ਇੱਕ ਹੱਥ ਜੋੜੀ, ਦੂਜੇ ਹੱਥ ਚਿਮਟਾ, ਤੀਜਾ ਤੂੰਬੀ ਦੀ ਟਣਕਾਰ ਨੱਚੇ। ਉਦੋਂ ਰੱਬ ਨੱਚੇ ਨਾਲੇ ਜੱਗ ਨੱਚੇ। ਸਾਈਆਂ ਭੰਗੜੇ 'ਚ ਜਦੋਂ ਸਰਦਾਰ ਨੱਚੇ। ਹੋ ਹੋ। ਸੋ ਪੇਸ਼ ਹੈ ਪੰਜਾਬ ਦਾ ਅਮਰ ਤੇ ਪ੍ਰਸਿੱਧ ਲੋਕ ਨਾਚ ਭੰਗੜਾ, ਭੰਗੜਾ, ਭੰਗੜਾ।
ਛਿੰਝ ਦੀ ਤਿਆਰੀ ਹੋਈ, ਢੋਲ ਵੱਜ ਗਏ, ਕੱਸ ਕੇ ਲੰਗੋਟੇ ਆਏ ਸ਼ੇਰ ਗੱਜਦੇ। ਲਿਸ਼ਕਦੇ ਨੇ ਪਿੰਡੇ ਗੁੰਨੇ ਹੋਏ ਤੇਲ ਦੇ, ਮਾਰਦੇ ਨੇ ਛਾਲਾਂ ਨਾਲੇ ਡੰਡ ਪੇਲਦੇ। ਕਿਛੂ ਨੇ ਨਰੈਣਾ ਪਹਿਲੇ ਹੱਲੇ ਢਾਲਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਵੱਜਿਆ ਏ ਢੋਲ ਤੇ ਜਵਾਨ ਨੱਚ ਪਏ, ਬੋਹੜਾਂ ਥੱਲੇ ਬੈਠੇ ਕਿਰਸਾਨ ਨੱਚ ਪਏ। ਜੱਗਾ ਛਿੰਦਾ ਜਿੱਦ ਵੀ ਬੁਲਾਉਣ ਬੱਕਰੇ, ਸ਼ੇਰੂ ਕਹਿੰਦਾ ਸਾਰਿਆਂ ਦੇ ਕਰੂੰ ਟੱਕਰੇ। ਗੱਭਰੂ ਜਵਾਨ ਮੇਲੇ ਵਿੱਚ ਨੱਚ ਪਏ। ਹੋ, ਵੱਜਿਆ ਏ ਢੋਲ ਤੇ ਜਵਾਨ ਨੱਚ ਪਏ, ਵੱਜਿਆ ਏ ਢੋਲ ਤੇ ਜਵਾਨ ਨੱਚ ਪਏ। ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਉਹਦੀਆਂ ਅੱਖਾਂ ਮੂਹਰੇ ਘੁੰਮਦੀ ਸੂਰਤ ਪਿਆਰੀ। ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀਏ, ਸਹੁੰ ਤੇਰੀ, ਮੈਨੂੰ ਸੁੰਨੀ ਸੁੰਨੀ ਲੱਗਦੀ ਦੁਨੀਆ ਸਾਰੀ, ਮੈਨੂੰ ਸੁੰਨੀ ਸੁੰਨੀ ਲੱਗਦੀ ਦੁਨੀਆ ਸਾਰੀ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੋਇਲਾਂ ਦੀ ਕੂਕੂ ਨੇ ਸਾਨੂੰ ਮੋਹ ਲਿਆ ਬੋਲ ਸੁਣਾ ਕੇ, ਪੱਟ ਹੋਣੀ ਜਵਾਨੀ ਨੇ ਰੱਖਤਾ ਰੋਗ ਇਸ਼ਕ ਦਾ ਲਾ ਕੇ। ਦੋ ਨੈਣ ਕਟਾਰੀ ਨੇ, ਦੋ ਨੈਣ ਕਟਾਰੀ ਨੇ ਰਹਿੰਦੇ ਵਾਰ-ਵਾਰ ਸਮਝਾਉਂਦੇ, ਦਿਨ ਚਾਰ ਜਵਾਨੀ ਦੇ ਸੱਜਣਾ ਵਾਰ-ਵਾਰ ਨਹੀਂ ਆਉਂਦੇ। ਟੇਢੀ ਪੱਗ ਵੇ ਸ਼ੌਕੀਨਾ ਤੇਰੀ, ਲੋਕਾਂ ਭਾਣੇ ਮੋਰ ਉੱਡਿਆ, ਮੁੰਡਾ ਲੈਣ ਮਕਲਾਵਾ ਚੱਲਿਆ। ਸਰ੍ਹੋਂ ਰੰਗੀ ਪੱਗ ਬੰਨ੍ਹ ਕੇ, ਹੋਏ ਹੋਏ।
ਹੋਏ ਹੋਏ, ਖਿੱਚ ਕੇ। ਜੱਟਾ। ਨੱਚਦੇ ਪੰਜਾਬੀ ਕਿੰਨੇ ਸੋਹਣੇ ਲੱਗਦੇ, ਚਾਲਾਂ ਪਾਉਂਦੇ ਅੱਲ੍ਹੜਾਂ ਦਾ ਦਿਲ ਠੱਗਦੇ। ਭੰਗੜੇ 'ਚ ਨੱਚ ਕੇ ਕਮਾਲ ਕਰਿਆ ਗੱਭਰੂ ਨੇ, ਗੱਭਰੂ ਨੇ ਕੰਨਾਂ ਉੱਤੇ ਹੱਥ ਧਰਿਆ, ਗੱਭਰੂ ਨੇ ਕੰਨਾਂ ਉੱਤੇ ਹੱਥ ਧਰਿਆ। ਹੋ ਹੇਕਾਂ ਲੱਗਦੀਆਂ ਉਦੋਂ ਯਾਰ ਲੰਮੀਆਂ, ਜਦੋਂ ਢੋਲ ਦੇ ਡਗੇ ਤੇ ਪੈਣ ਸੰਮੀਆਂ, ਕਿ ਸਭ ਨੂੰ ਨਚਾਈ ਜਾਂਦੇ ਆ। ਢੋਲ ਵੱਜਿਆ ਅੰਬਰ ਸਾਰਾ ਨੱਚਿਆ ਕਿ ਧੂੜਾਂ ਉਡਾਈ ਜਾਂਦੇ ਆ। ਢੋਲ ਵੱਜਿਆ ਅੰਬਰ ਸਾਰਾ ਨੱਚਿਆ ਕਿ ਧੂੜਾਂ ਉਡਾਈ ਜਾਂਦੇ ਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਖਿੱਚ ਕੇ, ਖਿੱਚ ਕੇ। ਏ ਹੋਏ ਹੋਏ ਏ ਆ ਹੋਏ। ਹੱਟੀ ਪੱਠੀ ਚੱਲ ਪਈ ਗੱਲ ਤੇਰੀ ਤੇ ਮੇਰੀ ਨੀ, ਮੈਂ ਮਾਪਿਆਂ ਦਾ ਪੁੱਤ ਬਰਾਬਰ ਕੱਲੇ ਕੱਲੇ ਨੀ। ਗੋਰਖਨਾਥ ਦੇ ਟਿੱਲਿਓਂ ਕੰਨ ਪੜਵਾ ਕੇ ਬਹਿ ਜੂੰਗਾ, ਨਾ ਮੰਨੀ ਤਾਂ ਜੱਟ ਵਰੰਟਾਂ ਨਾਲ ਹੀ ਲੈ ਜੂਗਾ, ਨਾ ਮੰਨੀ ਤਾਂ ਜੱਟ ਵਰੰਟਾਂ ਨਾਲ ਹੀ ਲੈ ਜੂਗਾ, ਨਾ ਮੰਨੀ ਤਾਂ ਜੱਟ ਵਰੰਟਾਂ ਨਾਲ ਹੀ ਲੈ ਜੂਗਾ। ਜੱਟ ਪਾਣੀਆਂ ਪੰਜਾਂ ਦੇ ਤਾਰੂ ਬਈ, ਜੱਟ ਪਾਣੀਆਂ, ਪਾਣੀਆਂ ਪੰਜਾਂ ਦੇ ਤਾਰੂ, ਉੱਚੇ ਲੰਬੇ ਛੈਲ ਗੱਭਰੂ ਵਿੱਚ ਕੰਨਾਂ ਦੇ, ਕੰਨਾਂ ਦੇ ਝੂਲਦੀਆਂ ਨੱਤੀਆਂ, ਗਲਾਂ 'ਚ ਕੈਂਠੇ ਸੱਤ ਰੰਗ ਦੇ। ਉਹ ਜਿਹੜੇ ਜੱਟ ਨੇ, ਜੱਟ ਨੇ ਮੰਗਾਏ ਕਲਕੱਤਿਓਂ ਨੀ, ਜਿਹੜੇ ਜੱਟ ਨੇ, ਜੱਟ ਨੇ ਮੰਗਾਏ ਕਲਕੱਤਿਓਂ, ਚੋਬਰਾਂ ਦੀ ਟੌਰ ਵੱਖਰੀ। ਨਾਰੇ, ਨਾਰੇ, ਜੱਟਾਂ ਦੇ ਪੁੱਤ ਪਾਉਣ ਭੰਗੜਾ ਨੀ ਮੁਟਿਆਰੇ, ਨੀ ਮੁਟਿਆਰੇ, ਨੀ ਮੁਟਿਆਰੇ। ਅਸੀਂ ਗੱਭਰੂ ਪੁੱਤ ਪੰਜਾਬ ਦੇ, ਸੋਹਣੇ ਜੰਮਣ ਮਾਵਾਂ, ਗੱਜ ਗੱਜ ਚੌੜੀਆਂ ਛਾਤੀਆਂ ਕੀ ਸਿਫਤ ਸੁਣਾਵਾਂ। ਸ਼ੇਰਾਂ ਵਾਂਗੂ ਮੇਲਦੇ ਪੈਂਦੇ ਲਿਸ਼ਕਾਰੇ, ਮੇਲੇ ਵਿੱਚ ਵੱਜਦਾ ਢੋਲ ਤੇ ਵੱਜਦੇ ਲਲਕਾਰੇ, ਮੇਲੇ ਵਿੱਚ ਵੱਜਦਾ ਢੋਲ ਤੇ ਵੱਜਦੇ ਲਲਕਾਰੇ।
ਲੁੱਟਣਾ ਸੀ ਮਿਲਾ ਸੀ ਲੁੱਟ ਚੱਲਿਆ, ਪੱਬਾਂ ਨਾਲ ਧਰਤੀ ਨੂੰ ਪੁੱਟ ਚੱਲਿਆ, ਪੱਬਾਂ ਨਾਲ ਧਰਤੀ ਨੂੰ ਪੁੱਟ ਚੱਲਿਆ, ਪੱਬਾਂ ਨਾਲ ਧਰਤੀ ਨੂੰ ਪੁੱਟ ਚੱਲਿਆ। ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ, ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ। ਓ, ਓ।
ਗਿੱਧੇ ਅਤੇ ਭੰਗੜੇ ਦੀ ਬਹੁਤ ਹੀ ਖੂਬਸੂਰਤ ਪੇਸ਼ਕਸ਼ ਪ੍ਰੈਜ਼ੈਂਟ ਕੀਤੀ PRTC ਜਹਾਨ ਖੇਲਾਂ ਦੇ ਜਵਾਨਾਂ ਨੇ। ਹੁਣ ਮੈਂ ਬੇਨਤੀ ਕਰਾਂਗਾ ਆਫੀਸਰ ਸਾਹਿਬਾਨ ਅਤੇ ਸਾਡੇ ਮਹਿਮਾਨ ਸਾਹਿਬਾਨ ਕਿ ਉਹ ਲੰਚ ਲਈ ਗੋਲਫ ਕਲੱਬ ਪਹੁੰਚਣ ਦੀ ਕਿਰਪਾਲਤਾ ਕਰਨ। Please sir.
खाने का वक्त हुआ चाहता है, सभी मेहमानों से गुजारिश है कि वो गोल्फ क्लब में तशरीफ ले चलें।